ਪਿੰਡ ਲੱਗਦੇ ਨੇ, ਉਹ ਵੱਡਾ ਨੁਕਸਾਨ ਝੱਲ ਰਹੇ ਨੇ। ਗੰਡੋਵਾਲ ਪਿੰਡ ਦੇ ਕੋਲ ਬਿਆਸ ਦਰਿਆ ਦੇ ਪੁਲ ਦੇ ਨਾਲ ਲੱਗੇ ਬੰਦ ਦੇ ਵਿੱਚ ਪਾੜ ਪੈ ਗਿਆ। ਜੇਕਰ ਸਵੇਰ ਤੱਕ ਹਾਲਾਤ ਨਾ ਸੰਭਲੇ, ਯਾਨੀ ਕਿ ਸਵੇਰੇ ਤਾਂ ਹਾਲਾਤ ਕਾਫੀ ਮਾੜੇ ਸੀਗੇ ਹੀ, ਤੇ ਜੇਕਰ ਹੁਣ ਵੀ ਹਾਲਾਤ ਨਾ ਸੰਭਲੇ ਤੇ ਫਿਰ ਪੂਰਾ ਪਿੰਡ ਪਾਣੀ ਦੀ ਲਪੇਟ ਦੇ ਵਿੱਚ ਆ ਸਕਦਾ ਹੈ। ਇਸ ਦੇ ਨਾਲ ਨਾਲ ਆਲੇ ਦੁਆਲੇ ਦੇ ਕਈ ਹੋਰ ਪਿੰਡਾਂ ਨੂੰ ਵੀ ਵੱਡਾ ਖਤਰਾ ਬਣਿਆ ਹੋਇਆ ਹੈ, ਕਿਉਂਕਿ ਪਾਣੀ ਲਗਾਤਾਰ ਅੱਗੇ ਨੂੰ ਵਧ ਰਿਹਾ ਹੈ। ਪ੍ਰਸ਼ਾਸਨ ਮੌਕੇ ਤੇ ਪਹੁੰਚ ਚੁੱਕਾ ਹੈ, ਪਰ ਪਾਣੀ ਦੇ ਜ਼ੋਰ ਅੱਗੇ ਹਾਲਾਤ ਕਾਫੀ ਗੰਭੀਰ ਬਣੇ ਹੋਏ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਾੜ ਪੈ ਚੁੱਕਾ ਹੈ ਜੋ ਕਿ ਬੰਨ ਬਣਾਇਆ ਹੋਇਆ ਸੀ। ਅ, ਉੱਥੇ ਲੋਕਾਂ ਨੇ ਆਪ ਹੁਣ ਜਿਹੜੇ ਨੇ ਉੱਥੇ ਇੱਕ ਦੂਸਰੇ ਦੀ ਮਦਦ ਕਰਨ ਦੇ ਲਈ ਜੁਟੇ ਹੋਏ ਨੇ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਤੇ ਹੁਸ਼ਿਆਰਪੁਰ ਦੇ ਵਿੱਚ ਬਿਆਸ ਦਰਿਆ ਦਾ ਇਹ ਪਾਣੀ ਜਿਹੜਾ ਹੈ ਉਹ ਲਗਾਤਾਰ ਅੱਗੇ ਵਧ ਰਿਹਾ ਹੈ।
ਤਸਵੀਰਾਂ ਤੁਹਾਨੂੰ ਅਸੀਂ ਰੜਾ ਪੁਲ ਦੀਆਂ ਦਿਖਾ ਰਹੇ ਹਾਂ, ਜਿਹੜਾ ਕਿ ਇਹ ਪੁਲ ਜਿਹੜਾ ਗੁਰਦਾਸਪੁਰ ਤੇ ਹੁਸ਼ਿਆਰਪੁਰ ਦੇ ਇਲਾਕਿਆਂ ਨੂੰ ਜੋੜਦਾ, ਕਿਉਂਕਿ ਜਿੰਨੀ ਵੀ ਟਰਾਂਸਪੋਰਟੇਸ਼ਨ ਹੈ ਹੁਸ਼ਿਆਰਪੁਰ ਤੇ ਗੁਰਦਾਸਪੁਰ ਦੀ ਇੱਥੋਂ ਹੀ ਗੁਜ਼ਰ ਕੇ ਜਾਂਦੀ ਹੈ। ਅਸੀਂ ਬਿਲਕੁਲ ਬਿਆਸ ਦਰਿਆ ਦੇ ਉੱਪਰ ਜਿਹੜਾ ਪੁਲ ਆ ਉੱਥੇ ਖੜੇ ਹਾਂ, ਜਿੱਥੇ ਕਿ ਤੁਸੀਂ ਬੰਨ ਹੈ ਜਿਹੜਾ ਚਾਰ ਤੋਂ ਪੰਜ ਕਿਲੋਮੀਟਰ ਦੀ ਜਿਹੜੀ ਤੁਸੀਂ ਹੈ ਪੂਰੀ ਪੈਂਦੀ ਹੈ, ਅੱਠ ਤੋਂ ਨੌਂ ਪਿੰਡਾਂ ਨੂੰ ਜਿਹੜੀ ਹੈ ਇਹ ਪਾਣੀ ਤੋਂ ਬਚਾਅ ਕਰਦੀ ਹੈ। ਕੁਝ ਜਿਹੜਾ ਤੁਸੀਂ ਬੰਨ ਵਿੱਚ ਥੋੜ੍ਹਾ ਜਿਹਾ ਪਾੜ ਪਿਆ ਹੈ, ਜਿਸ ਨੂੰ ਲੈ ਕੇ ਪ੍ਰਸ਼ਾਸਨ ਜਿਹੜਾ ਹਰਕਤ ਵਿੱਚ ਆਇਆ ਹੈ। ਜਿੰਨੇ ਵੀ ਅਧਿਕਾਰੀ ਹੈ, ਐਨਡੀਆਰਐਫ ਦੀਆਂ ਟੀਮਾਂ, ਸਿਵਲ ਡਿਫੈਂਸ ਦੇ ਕਰਮਚਾਰੀ, ਹੋਮਗਾਰਡ ਦੇ ਜਿਹੜੇ ਕਰਮਚਾਰੀ ਇੱਥੇ ਪਹੁੰਚੇ ਹਨ ਅਤੇ ਆਲਾ ਅਧਿਕਾਰੀ ਵੀ ਜਿਹੜੇ ਐਸਡੀਐਮ ਸਾਹਿਬ, ਡੀਸੀ ਸਾਹਿਬ ਹੋ ਕੇ ਗਏ ਹਨ, ਪੂਰੀ ਮੁਸਤੈਦੀ ਨਾਲ ਉਹ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਨ। ਸਾਡੇ ਨਾਲ ਐਸਡੀਐਮ ਸਾਹਿਬ ਜਿਹੜੇ ਆ ਪਰਮਪ੍ਰੀਤ ਸਿੰਘ ਜੀ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਜੇ ਦੇਖੀਏ ਤੇ ਹਾਲਾਤ ਜਿਹੜੇ ਆ ਇਸ ਵੇਲੇ ਚਿੰਤਾਜਨਕ ਬਣੇ ਹੋਏ ਆ, ਕੀ ਕਹਿਣਾ ਚਾਹੋਗੇ?
ਮੈਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਇਹਨਾਂ ਪਾਣੀ ਦਾ ਵਹਾਅ ਲਗਾਤਾਰ ਵਧਣ ਕਰਕੇ ਜਿਹੜਾ ਇਹ ਡੈ- ਇਹ ਬੰਨ ਹੈਗਾ, ਜਿਹੜਾ ਮਤਲਬ ਰੜਾ ਦਾ ਜਿਹਨੂੰ ਕਿ ਆਪਾਂ ਡੈਮ ਉਹ ਕਹਿ ਸਕਦੇ ਹਾਂ, ਪੁਲ ਹੈਗਾ, ਇਹ- ਇਹਨੂੰ ਖਤਰਾ ਨਹੀਂ। ਇਹਦੇ ਨਾਲ ਜਿਹੜਾ ਗਾਈਡਡ ਬੰਨ ਹੈਗਾ, ਜਿਸਦਾ ਜੋ ਕੱਚਾ ਹੈ ਬੇਸਿਕਲੀ, ਉਹ ਉਸ ਦੇ ਵਿੱਚ ਤਰੇ- ਜਿਹਨੂੰ ਕਹਿ ਦਈਏ ਉਹ, ਹਾਂ, ਤੁਸੀਂ ਬੰਨ ਜਿਹੜਾ ਹੈਗਾ ਉਸ ਦੇ ਵਿੱਚ ਜਿਹੜੀ ਹੈ ਪਾ- ਮਿੱਟੀ ਦੀ ਖਾਰ ਹੋਈ ਹੈ।
ਹਾਂ, ਤੁਸੀਂ ਬੰਨ।
ਔਰ ਉਹ ਕਿਉਂਕਿ ਲਗਾਤਾਰ ਪਾਣੀ ਦਾ ਜਿਸ ਤਰ੍ਹਾਂ ਲੈਵਲ ਵੱਧਦਾ ਰਿਹਾ ਹੈਗਾ, ਉਹਦੇ ਕਰਕੇ ਇਹ ਸੁਭਾਵਿਕ ਵੀ ਲੱਗਦਾ ਸੀਗਾ, ਜਿਸ ਦੇ ਵਾਸਤੇ ਲ- ਅੱਜ ਅੱਜ ਸਵੇਰ ਤੋਂ ਹੀ ਨੈਸ਼ਨਲ ਹਾਈਵੇ ਦੀਆਂ ਟੀਮਾਂ, ਉਸ ਤੋਂ ਇਲਾਵਾ ਸਾਡਾ ਡਰੇਨੇਜ ਡਿਪਾਰਟਮੈਂਟ ਦੇ ਐਕਸੀਅਨ ਸਾਹਿਬ, ਐਸਸੀ, ਐਸਡੀਓ, ਉਸ ਤੋਂ ਇਲਾਵਾ ਸਾਡੇ ਬੀਡੀਪੀਓ ਜਿਹਨੇ ਤੇ ਡੀਡੀਪੀਓ ਸਾਡੇ ਉਹ ਵੀ, ਤੇ ਨਾਲ ਹੀ ਨਾਲ ਸਾਡੇ ਜਿਹੜੇ ਰੇਂਜ ਆਫੀਸਰ ਹੈ ਫੋਰੈਸਟ ਵਾਲੇ, ਅਸੀਂ ਉਹ ਵੀ ਨਾਲ ਤੈਨਾਤ ਕੀਤੇ ਹੋਏ ਸੀ। ਪਰ ਕਹਿਣ ਤੋਂ ਭਾਵ ਇਹ ਹੈ, ਇਹ ਇਕੱਲਾ ਅਸੀਂ ਇਹ ਨਹੀਂ ਕਿਹਾ ਕਿ ਨੈਸ਼ਨਲ ਹਾਈਵੇ ਵਾਲੇ ਜਾਂ ਡਰੇਨੇਜ ਡਿਪਾਰਟਮੈਂਟ ਹੀ ਕਰੇਗਾ। ਅਸੀਂ ਸਾਰਾ ਕੰਸੋਲੀਡੇਟਡ ਰੂਪ ਦੇ ਵਿੱਚ ਸਾਡੀ ਕੋਸ਼ਿਸ਼ ਕੀਤੀ ਕਿ ਸਾਰਿਆਂ ਨੂੰ ਮਤਲਬ ਹਰੇਕ ਆਪਣੇ ਰਿਸੋਰਸਿਸ ਨੂੰ ਵਰਤ ਸਕੀਏ। ਸ਼ਾਇਦ ਤੁਸੀਂ ਦੇਖ ਲਓ ਪਿੱਛੇ ਇਹ ਸਾਰੀਆਂ ਜਿਹੜੀਆਂ ਟਰਾਲੀਆਂ ਹੁਣ ਆ ਰਹੀਆਂ, ਇਹ ਬੀਡੀ ਡੀਡੀਪੀਓ ਤੇ ਬੀਡੀਪੀਓ ਸਾਹਿਬ ਨੇ ਜਿਹੜੇ ਹੈਗੇ ਆ, ਉਹਨਾਂ ਨੇ ਅਰੇਂਜ ਕਰਵਾਈਆਂ ਹੈਗੀਆਂ। ਐਸੇ ਤਰ੍ਹਾਂ ਲੇਬਰ ਲਗਾਤਾਰ ਲੱਗੀ ਹੋਈ ਹੈ ਤੇ ਬਟ ਕਿਉਂਕਿ ਪਾਣੀ ਦਾ ਵਹਾਅ ਲਗਾਤਾਰ ਹੀ ਵੱਧਦਾ ਰਿਹਾ ਹੈਗਾ, ਉਸ ਕਰਕੇ ਸਾਨੂੰ ਇਹ ਦਿੱਕਤ ਆ ਰਹੀ, ਨਹੀਂ ਇਹ ਦਿੱਕਤ ਆਣੀ ਵੀ ਨਹੀਂ ਸੀਗੀ।
ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹਾਂਗਾ ਕਿ ਅੱਜ ਸਵੇਰ ਤੋਂ ਹੀ ਸਵੇਰੇ ਸਾਢੇ ਦਸ ਵਜੇ ਡੀਸੀ ਮੈਡਮ ਮੇਰੇ ਨਾਲ ਹੀ ਇੱਥੇ ਬੰਨ੍ਹ ਤੇ ਪਹੁੰਚ ਗਏ ਸੀਗੇ ਔਰ ਲਗਾਤਾਰ ਉਹ ਇੱਥੇ ਰਹੇ। ਆਲਮੋਸਟ ਚਾਰ ਵਜੇ ਤੋਂ ਬਾਅਦ ਮੈਮ ਗਏ ਆ, ਤਾਂ ਉਦੋਂ ਵੀ ਉਹਨਾਂ ਦੀ ਵੀਸੀ ਸੀਗੀ ਚੀਫ ਸੈਕਟਰੀ ਸਾਹਿਬ ਵੱਲ, ਅਹ, ਮਤਲਬ ਅਹ, ਖਾਸ ਕਰਕੇ ਹੜ੍ਹਾਂ ਦੇ ਸੰਬੰਧ ਦੇ ਵਿੱਚ ਹੀ ਵੀਸੀ ਜਿਹੜੀ ਲੈ ਰਹੇ ਸੀਗੇ, ਤਾਂ ਉਹ ਉਸ ਦੇ ਵਿੱਚ ਉਸ ਤੋਂ ਇਲਾਵਾ ਤਾਂ ਉਹ ਗਏ ਆ। ਕਹਿਣ ਤੋਂ ਭਾਵ ਖੁਦ ਡੀਸੀ ਸਾਹਿਬ, ਤਾਂ ਤੁਸੀਂ ਸੋਚ ਸਕਦੇ ਹੋ ਕਿ ਪੂਰੇ ਜ਼ਿਲ੍ਹੇ ਦਾ ਪ੍ਰ- ਪ੍ਰਸ਼ਾਸਨ ਜਿਹੜਾ ਹੈਗਾ ਉਹ ਇਸ ਕੰਮ ਵਾਸਤੇ ਲੱਗਿਆ ਹੋਇਆ ਹੈ। ਬਟ ਇੱਥੇ ਥੋ- ਸਾਨੂੰ ਥੋੜੀ ਦਿੱਕਤਾਂ ਇਹ ਆਈਆਂ ਕਿ ਇਹ ਕੱਚ- ਕਿਉਂਕਿ ਮਿੱਟੀ ਕੱਚੀ ਹੈ ਤੇ ਪਾਣੀ, ਹਾਂ, ਪਾਣੀ ਉਹਦੇ ਕਰਕੇ ਖੁਰ ਰਿਹਾ, ਤੇ ਜਿੰਨਾ ਕੁ ਵੀ ਪ੍ਰਸ਼ਾਸਨ ਜਿਹੜਾ ਹੈਗਾ ਕਰ ਸਕਦਾ ਸੀ, ਪਰ ਕੱਲਾ ਪ੍ਰਸ਼ਾਸਨਿਕ, ਤੁਸੀਂ ਦੇਖੋ ਸਿਵਲ ਡਿਫੈਂਸ ਦੀਆਂ ਟੀਮਾਂ, ਉਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਦੂਜੀਆਂ ਵੀ ਰੈਸਕਿਊ ਟੀਮਸ ਵਗੈਰਾ ਉਹ ਵੀ ਤਾਇਨਾਤ ਕੀਤੀਆਂ ਹੋਈਆਂ। ਇਹਦੇ ਨਾਲ ਨਾਲ ਅਸੀਂ ਆਪਣੀਆਂ ਬੋਟਸ ਹੋਰ ਅਗਲੇ ਵੀ ਖੁਦਾ ਨਖਾਸਤਾ ਕਰ, ਕਿਉਂਕਿ ਹਜੇ ਵੀ ਕਾਫੀ ਹੈਗਾ ਹੈਗਾ ਉਹਦੇ ਵਿੱਚ, ਮਤਲਬ ਇਹ ਨਹੀਂ ਹੈਗਾ ਟੁੱਟ ਗਿਆ ਜਾਂ ਉਹਦਾ, ਬਟ ਪੂਰਾ ਮੁਸਤੈਦ ਜਿਹੜਾ ਪ੍ਰਸ਼ਾਸਨ ਹੈ ਪੂਰੀ ਮੁਸਤੈਦੀ ਨਾਲ ਇਸ ਵਾਸਤੇ ਲੱਗਿਆ ਹੋਇਆ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਸਾਡੀ ਸਾਰਿਆਂ ਦੀ ਮਿਹਨਤ ਜਿਹੜੀ ਹੈ ਉਹ ਰੰਗ ਲਿਆਏਗੀ। Thank you.
ਤੁਸੀਂ ਦੇਖਿਆ ਕਿ ਜਿਹੜੇ ਐਸਡੀਐਮ ਸਾਹਿਬ ਨੇ ਗੱਲਬਾਤ ਕੀਤੀ ਹੈ ਤੇ ਦੱਸਿਆ ਕਿ ਜਿੰਨੇ ਵੀ ਅਧਿਕਾਰੀ ਹੈ, ਸਿਵਲ ਡਿਫੈਂਸ ਹੋ ਗਿਆ ਜਾਂ ਡੀਸੀ ਡਿਪਾਰਟਮੈਂਟ ਤੋਂ ਹੋ ਗਿਆ ਜਾਂ ਫਿਰ ਹੋਮਗਾਰਡ ਦੇ ਡਿਪਾਰਟਮੈਂਟ ਜਾਂ ਫਿਰ ਜਿਹੜੀ ਸਮਾਜਿਕ ਜਥੇਬੰਦੀਆਂ, ਉਹ ਆਪਣੀਆਂ ਬਿਲਕੁਲ ਸੇਵਾਵਾਂ ਜਿਹੜੀਆਂ ਦੇ ਰਹੀਆਂ ਲਗਾਤਾਰ ਚੌਵੀ ਘੰਟੇ, ਜਿੰਨਾ ਚਿਰ ਇਹ ਜਿਹੜਾ ਸਾਰਾ ਪ੍ਰਬੰਧ ਠੀਕ ਨਹੀਂ ਹੁੰਦਾ। ਮੈਂ ਤੁਹਾਨੂੰ ਅ- ਅ- ਅੰਦਰਲੀਆਂ ਜਿਹੜੀਆਂ ਤਸਵੀਰਾਂ ਦਿਖਾਵਾਂਗਾ ਜਿੱਥੇ ਕਿ ਇਹ ਤੁਸੀਂ ਬੰਨ ਨੂੰ ਲੈ ਕੇ ਜਿਹੜਾ ਆ ਉਹ ਜਿੱਥੇ, ਕਿਉਂਕਿ ਪਾਣੀ ਜਿੱਦਾਂ ਜਿੱਦਾਂ ਅੱਗੇ ਖੁਰਦਾ ਜਾਂਦਾ, ਖੋਰਦਾ ਜਾਂਦਾ ਮਿੱਟੀ, ਤੇ ਉਸ ਤੋਂ ਬਾਅਦ ਜਿਹੜਾ ਸਾਰਾ ਇਹ ਇਹ ਖਤਰਾ ਜਿਹੜਾ ਬਣ ਜਾਂਦਾ। ਪਰ ਉਸ ਨੂੰ ਟਾਲਣ ਦੇ ਲਈ ਸਾਰਾ ਇਹ ਡਿਪਾਰਟਮੈਂਟ ਜਿਹੜਾ ਹੈ ਪੂਰੇ ਜੋਰਾਂ ਸ਼ੋਰਾਂ ਨਾਲ ਦਿਨ ਰਾਤ ਜਿਹੜਾ ਹੈ ਕੰਮ ਕਰ ਰਿਹਾ। ਤੁਸੀਂ ਦੇਖ ਸਕਦੇ ਹੋ ਇਸ ਵੇਲੇ ਤਸਵੀਰਾਂ, ਕਿਉਂਕਿ ਇਹ ਮਿੱਟੀ ਜਿਹੜੀ ਹੈ ਹੁਣ ਇੱਥੇ ਰੇਤਾਂ ਦੀਆਂ ਜਿਹੜੀਆਂ ਬੋਰੀਆਂ ਪਾਈਆਂ ਜਾ ਰਹੀਆਂ ਹਨ ਤਾਂ ਜੋ ਇਹ ਰਸਤਾ ਬਣਿਆ, ਕਿਉਂਕਿ ਇਹੀ ਧੁੱਸੀ ਹੈ ਜਿਹੜੀ ਚਾਰ ਕਿਲੋਮੀਟਰ ਹੈ ਜਿਹੜੀ ਦਰਿਆ ਦੇ ਪਾਣੀ ਨੂੰ ਖਾਸ ਕਰਕੇ ਰੋਕਦੀ ਹੈ, ਕਿਉਂਕਿ ਇਹ ਦਰਿਆ ਦੇ ਪਾਣੀ ਕਰਕੇ ਹੀ ਜਿ- ਜਿੰਨੇ ਵੀ ਲਾਗੇ ਦੇ ਪਿੰਡ ਹਨ ਉਹ ਪਾਣੀ ਦੀ ਲਪੇਟ ਵਿੱਚ ਆ ਜਾਂਦੇ ਹਨ। ਪਰ ਪ੍ਰਸ਼ਾਸਨ ਜਿਹੜਾ ਕਾਫੀ ਦਿਨਾਂ ਤੋਂ ਹਰਕਤ ਵਿੱਚ ਆਇਆ ਹੈ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਹੈ ਇਹ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਹੈ। ਕੈਮਰਾਮੈਨ ਸਾਹਿਬ ਸਿੰਘ ਦੇ ਨਾਲ ਰਵਿੰਦਰ ਸਿੰਘ, ਨਿਊਜ਼ ਸਟੇਟ ਪੰਜਾਬ, ਹੁਸ਼ਿਆਰਪੁਰ।